ਤੇਈ ਸਾਲਾਂ ਕੁੜੀ ਦੀ ਹੋਈ ਮੌਤ ਦੇ ਮਾਮਲੇ ਦੇ ਵਿੱਚ ਭਖਿਆ ਮਾਮਲਾ, ਲੋਕੀ ਸੜਕਾਂ ਦੇ ਉੱਤੇ ਆ ਕੇ ਮੰਗ ਰਹੇ ਨੇ ਇਨਸਾਫ, ਕਹਿ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
और हम चाहते हैं इंसाफ, हमारे को इंसाफ दो आओ।
सर, इस मामले में चार बंदों को नाम नामजद किया है, पर्चा दर्ज हुआ है, उनमें से एक अरेस्ट हो गया है।
एक अरेस्ट हुआ है, उनमें से चार बंदों में से एक अरेस्ट हुआ है। बाकी और जितनी जल्द हो सकता है कार्रवाई, उनके ऊपर कार्रवाई की जाए और उनको तीन बंदों को और जो भी उससे अलावा है, हम चारों को फांसी हो और उन्होंने सारी लड़की को ऐसा वो करा है, उसको फांसी हो बंदे को। हम तो हमारी तो मांग है जितनी जल्दी हो सकता है उन बंदों को और तीन बंदों को और गिरफ्तार किया जाए। एक बंदा उन्होंने किया है।
सर, आप परिवार में क्या लगते हैं?
हम परिवार में मेरी भतीजी है वो।
कितने साल उम्र थी, क्या नाम?
तेईस वर्ष उम्र थी उसकी।
नाम क्या था?
नाम मिताली नाम है उसका।
क्या घटनाक्रम क्या हुआ है बेसिकली?
वो उसको गाड़ी में उठा के लेके गए हैं, ये सात तारीख को लेके गए हैं।
उसके बाद क्या हुआ?
उसके बाद हमने ढूंढा, कोई नहीं मिली, हमने complaint कराई थाने में। उसके बाद
ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਦਰ ਦਰ ਦੀਆਂ ਠੋਕਰਾਂ ਖਾਂਦੇ ਰਹੇ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤਿੰਨ ਦਿਨਾਂ ਬਾਅਦ ਜਦ ਇਹਨਾਂ ਨੂੰ ਅ, ਰਾਜਪੁਰੇ ਦੀ ਪੁਲਿਸ ਨੇ ਰਾਜਪੁਰੇ ਦੀ ਪੁਲਿਸ ਨੇ ਫੋਨ ਕੀਤਾ ਵੀ ਸਾਨੂੰ ਇੱਕ ਡੈੱਡ ਬੋਡੀ ਮਿਲੀ ਹੈ ਕੁੜੀ ਦੀ, ਤੁਸੀਂ ਆ ਕੇ ਉਹਦੀ ਸ਼ਨਾਖਤ ਕਰ ਲਓ। ਇਹ ਜਦ ਗਏ ਘਰ ਦੇ ਪਰਿਵਾਰ ਦੇ, ਇਹਨਾਂ ਨੇ ਸ਼ਨਾਖਤ ਕੀਤੀ, ਇਹਨਾਂ ਦੀ ਕੁੜੀ ਦੀ ਲਾਸ਼ ਸੀਗੀ। ਉਹ ਕੁੜੀ ਨਾਲ ਲਿਜਾ ਕੇ ਉਹਨਾਂ ਨੇ ਕੁੱਟਮਾਰ ਕੀਤੀ, ਰੇਪ ਕੀਤਾ, ਫਿਰ ਉਹ ਕੁੜੀ ਦਾ ਮਰਡਰ ਕਰਕੇ ਉਹ ਕੁੜੀ ਨੂੰ ਅ, ਕਿਸੇ ਪੱਲੀ 'ਚ ਪਾ ਕੇ ਗੰਦੇ ਨਾਲੇ 'ਚ ਗੇਰ ਗਏ।
ਸਿੱਟੇ ਹੋਏ ਸੀ।
ਦੋ ਮੁੰਡੇ ਮਿਲ ਗਏ ਨੇ, ਇੱਕ ਰੋਹਿਤ ਰਜਤ, ਇੱਕ ਸੁਲਤਾਨ ਨਾਮ ਦਾ ਮੁੰਡਾ ਜਿਹੜਾ ਮੇਨ ਹੈ, ਮੇਨ ਹੈ ਸੁਲਤਾਨ ਦਾ ਹਲੇ ਤੱਕ ਕੋਈ ਅਲਾ ਪਤਾ ਅਤਾ ਪਤਾ ਨਹੀਂ ਹੈਗਾ।
ਮੇਨ ਹੈ ਉਹ।
ਹਾਂਜੀ, ਸੱਤ ਤਰੀਕ ਨੂੰ ਜਿਹੜਾ ਅ, ਬਾ- ਬਾਦਲ ਕਲੋਨੀ ਜ਼ੀਰਕਪੁਰ ਦੀ, ਉੱਥੇ ਇੱਕ ਕੁੜੀ ਮਿਤਾਲੀ ਜਿਹੜੀ ਤਕਰੀਬਨ ਸਵੇਰੇ ਗਿਆਰਾਂ ਕੁ ਵਜੇ ਇੱਥੋਂ ਆਈ ਟਵੰਟੀ ਗੱਡੀ ਦੇ ਵਿੱਚ ਕੁਝ ਨੌਜਵਾਨ ਨੂੰ ਜਿਹੜਾ ਅਗਵਾ ਕਰਕੇ ਲੈ ਗਏ ਸੀ। ਉਹਦੇ ਸੰਬੰਧ ਵਿੱਚ ਇੱਕ ਸੌ ਬਾਈ ਨੰਬਰ ਮੁਕੱਦਮਾ ਦਰਜ ਕੀਤਾ ਸੀ ਚਾਰ ਦੋਸ਼ੀਆਂ ਦੇ ਖਿਲਾਫ, ਅ, ਕਤਲ ਦਾ ਤੇ ਕਿਡਨੈਪਿੰਗ ਦਾ। ਉਸੇ ਸਬੰਧ ਦੇ ਵਿੱਚ ਜਿਹੜਾ ਸੀਗਾ, ਇਹ ਜਿਹੜੀ ਉਹ- ਉਹਦੀ ਲੜਕੀ ਦੀ ਜਿਹੜੀ ਲਾਸ਼ ਸੀਗੀ, ਰਾਜਪੁਰੇ ਜਿਹੜੀ ਡਰੇਨ ਸੀਗੀ ਉੱਥੋਂ ਮਿਲ ਗਈ ਸੀ, ਬਰਾਮਦ ਕਰ ਲਈ ਸੀਗੀ। ਉਹ ਲਾਸ਼ ਨੂੰ ਬਰਾਮਦ ਕਰਨ ਤੋਂ ਬਾਅਦ ਅਸੀਂ ਤਫਤੀਸ਼ ਅੱਗੇ ਜਿਹੜੀ ਕੀਤੀ ਤਾਂ ਉਸ ਜਿਹੜੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇੱਕ ਆਈ ਟਵੰਟੀ ਗੱਡੀ ਦੇ ਵਿੱਚ, ਐਚਪੀ ਨੰਬਰ ਦੀ ਆਈ ਟਵੰਟੀ ਗੱਡੀ ਵਿੱਚ ਉਹਨੂੰ ਉੱਥੋਂ ਕਿਡਨੈਪ ਕਰਕੇ ਲੈ ਗਈ ਸੀ। ਇਸੇ ਦੇ ਵਿੱਚ ਸਾਨੂੰ ਇਹ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਅਹ, ਅਹ, ਲਾਸ਼, ਕੁੜੀ ਦੀ ਲਾ- ਲਾਸ਼ ਮਿਲਣ ਤੋਂ ਮਤਲਬ ਤਕਰੀਬਨ ਜੀ ਪੰਦਰਾਂ ਵੀਹ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇੱਕ ਦੋਸ਼ੀ ਸੀਗਾ ਰੋਹਿਤ, ਉਹਨੂੰ ਅਸੀਂ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ। ਨਾਲ ਦੀ ਨਾਲ ਜਿਹੜੀ ਜਿਹੜੀ ਉਹ ਕਾਰ ਯੂਜ਼ ਹੋਈ ਸੀਗੀ ਕ੍ਰਾਈਮ ਵਾਸਤੇ, ਆਈ ਟਵੰਟੀ ਗੱਡੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਬਾਕੀ ਜਿਹੜੇ ਤਿੰਨ ਰਹਿੰਦੇ ਦੋਸ਼ੀ, ਅਸੀਂ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
कारण क्या रहा कारण क्या रहा होगा इस पीछे?
ਜਿਹੜਾ ਜੀ ਇਹ ਹਾਲੇ ਤੱਕ ਜਿਹੜਾ ਅਸੀਂ ਇਹ ਤਫਤੀਸ਼ ਕਰ ਰਹੇ ਹਾਂ, ਜਿਹੜੇ ਇਹ ਜਿਹੜੀ ਲੜਕੀ ਸੀਗੀ, ਇਹ ਇਹਨਾਂ ਦੇ ਵਿੱਚੋਂ ਦੋ ਤਿੰਨ ਮੁੰਡਿਆਂ ਨਾਲ ਜਾਣ ਪਛਾਣ ਸੀਗੀ ਉਹਦੀ, ਬਟ ਐਸਾ ਕੋਈ ਮਤਲਬ ਸਾਰਾ ਮਤਲਬ ਐਕਚੁਅਲੀ ਮੋਟਿਵ ਆਫ ਕ੍ਰਾਈਮ ਹਾਲੇ ਤੱਕ ਸਾਨੂੰ ਬਿਲਕੁਲ ਕਲੀਅਰ ਨਹੀਂ ਹੋਇਆ।
ਜਿਹੜਾ ਜੀ ਸਾਨੂੰ ਹਜੇ ਤੱਕ ਜਿਹੜੀ ਕੱਲ ਅਸੀਂ ਪੋਸਟਮਾਰਟਮ ਕਰਾਇਆ ਸ਼ਾਮ ਨੂੰ ਰਾਜਪੁਰੇ ਤੋਂ, ਜੇ ਪੋਸਟਮਾਰਟਮ ਦੀ ਸਾਨੂੰ ਰਿਟਨ ਰਿਪੋਰਟ ਹਜੇ ਤੱਕ ਮਸੂਲ ਹੋਣੀ ਬਾਕੀ ਹੈ, ਪਰ ਅਹ, ਜਿੰਨਾ ਕਿ ਸਾਨੂੰ ਹੁਣ ਤੱਕ ਹੁਣ ਤੱਕ ਡਾਕਟਰਸ ਨੇ ਔਰਲੀ ਦੱਸਿਆ, ਉਹਦੇ ਮੁਤਾਬਕ ਕੋਈ ਰੇਪ ਵਾਲੀ ਹਜੇ ਤੱਕ ਕਹਾਣੀ ਸਾਹਮਣੇ ਨਹੀਂ ਆਈ।
ਕਿਡਨੈਪਿੰਗ ਹੋਈ ਸੀ ਕਿ ਕਹਾਣੀ ਬਣਾਈ ਗਈ ਕੁਛ ਇੱਦਾਂ ਦੀ?
ਅਹ ਮੈਂ ਤੁਹਾਨੂੰ ਦੱਸ ਹੀ ਰਿਹਾ ਨਾ ਜੀ, ਹਾਲੇ ਤੱਕ ਜਿਵੇਂ ਅਸੀਂ ਰੋਹਿਤ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਸਾਨੂੰ ਪਤਾ ਲੱਗੂਗਾ ਅਸੀਂ ਤੁਹਾਨੂੰ ਦੱਸ ਦਿਆਂਗੇ। ਪਰ ਮਤਲਬ ਕਿ ਅਹ, ਜਿੰਨੀ ਕੁ ਹੁਣ ਤੱਕ ਦੀ ਕਹਾਣੀ ਦੇ ਮੁਤਾਬਕ ਜਿਹੜਾ ਇਹ ਮਤਲਬ ਕਿ ਜਿਹੜੇ ਬਾਕੀ ਇਹਦੇ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਤੁਹਾਨੂੰ ਸਾਰੀ ਅਸੀਂ ਕਹਾਣੀ ਅਹ, ਅਹ, ਜਿਵੇਂ ਦੱਸ ਸਕਦੇ ਹਾਂ। ਬਾਕੀ ਹਾਲੇ ਤੱਕ ਅਸੀਂ ਵੀ ਸਾਡੀ ਤਫਤੀਸ਼ ਜਾਰੀ ਚੱਲ
ਸਰ, ਪ੍ਰਾਇਮਰੀ ਰਿਪੋਰਟ 'ਚ ਮੌਤ ਦਾ ਕਾਰਨ ਕੀ ਦੱਸਿਆ ਗਿਆ ਜੀ? ਕੁੱਟਮਾਰ ਹੈ ਜੀ ਕੀ ਹੈ?
ਮੈਂ ਤੁਹਾਨੂੰ ਦੱਸ ਹੀ ਰਿਹਾ ਸਾਨੂੰ ਹਾਲੇ ਤੱਕ ਜਿਹੜੀ ਜਿਹੜੀ ਹਾਰਡ ਕਾਪੀ ਹੈ, ਜਿਹੜੀ ਉਹਦੀ ਕਾਪੀ ਹੈ ਜਿਹੜੀ ਪੋਸਟਮਾਰਟਮ ਦੀ, ਕਿਉਂਕਿ ਬੋਰਡ ਬਣਾ ਕੇ ਡਾਕਟਰ ਸਾਹਿਬ ਨੇ ਜਿਹੜਾ ਕਰਵਾਇਆ ਸੀਗਾ, ਉਹਦੀ ਹਾਰਡ ਕਾਪੀ ਹਜੇ ਤੱਕ ਸਾਨੂੰ ਮਸੂਲ ਨਹੀਂ ਹੋਈ। ਜਦੋਂ ਕਾਪੀ ਸਾਨੂੰ ਮਸੂਲ ਹੋ ਗਈ, ਫਿਰ ਹੀ ਤੁਹਾਨੂੰ ਅਸੀਂ ਕਾਰਨ ਦੱਸ ਸਕਦੇ ਹਾਂ।